ਅੱਜ ਆਪਾਂ ਗੱਲ ਕਰਦੇ ਹਾਂ ਇੰਟਰਨੈੱਟ ਕੁਨੈਕਸ਼ਨ ਦੀ। ਆਪਾਂ ਸਾਰੇ ਇੰਟਰਨੈੱਟ ਕੁਨੈਕਸ਼ਨ ਯੂਜ ਕਰਦੇ ਹਾਂ ਅਤੇ ਕੋਈ ਵੀ ਵਿਅਕਤੀ ਅੱਜ ਦੇ ਟਾਈਮ 'ਚ ਇੰਟਰਨੈੱਟ ਤੋਂ ਬਿਨਾਂ ਅੱਗੇ ਨਹੀਂ ਵੱਧ ਸਕਦਾ। ਕੋਈ ਆਫਿਸ ਵਰਕ ਹੈ, ਕੋਈ ਬਿਜ਼ਨਸ ਹੈ, ਕਿਤੇ ਵੀ ਹੈ, ਉਹ ਇੰਟਰਨੈੱਟ ਨਾਲ ਹੀ ਚੱਲ ਸਕਦਾ। ਹੁਣ ਇਸ ਦੇ ਸੰਬੰਧ ਵਿੱਚ ਸੈਂਟਰ ਗੌਰਮੈਂਟ ਨੇ ਟੈਲੀਕਮ ਬਿੱਲ 2023 ਲਿਆਤਾ। ਇਹ ਬਿੱਲ ਕੀ ਹੈ? ਇਸ ਬਿੱਲ ਦੇ ਤਹਿਤ ਸਜ਼ਾ ਦਾ ਜਿਹੜਾ ਪ੍ਰੋਵੀਜ਼ਨ ਆਇਆ ਹੈਗਾ, ਸਜ਼ਾ ਕਿਸ ਨੂੰ? ਜਿਹੜਾ ਵਿਅਕਤੀ ਇੰਟਰਨੈੱਟ ਕੁਨੈਕਸ਼ਨ ਨੂੰ ਇੰਟਰਪਟ ਕਰੂਗਾ, ਕੱਟੂਗਾ, ਮੋਬਾਇਲ ਕਨੈਕਸ਼ਨ ਨੂੰ ਕੱਟੂਗਾ, ਟਾਵਰ ਨੂੰ ਨੁਕਸਾਨ ਪਹੁੰਚਾਊਗਾ ਅਤੇ ਹੋਰ ਕਿਸੇ ਤਰ੍ਹਾਂ ਦੀ ਇਹੋ ਜਿਹੀ ਐਕਟੀਵਿਟੀ ਕਰੂਗਾ ਜਿਸ ਦੇ ਨਾਲ ਇੰਟਰਨੈੱਟ ਦੀ ਵਿਵਸਥਾ 'ਤੇ ਜਿਹੜਾ ਅਸਰ ਪਵੇ, ਤਾਂ ਉਸ ਨੂੰ 3 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਹੈ। ਸੈਂਟਰ ਗੌਰਮੈਂਟ ਨੇ ਹੁਣ ਤੱਕ 1,39,579 ਕਰੋੜ ਦੇ ਲਾਗਤ ਨਾਲ ਸਾਰੇ ਪਿੰਡਾਂ ਤੱਕ ਜਿਹੜਾ ਆਪਟੀਕਲ ਫਾਈਬਰ ਵਾਇਰ ਪਾ ਕੇ ਇੰਟਰਨੈੱਟ ਕਨੈਕਸ਼ਨ ਦੀ ਪਹੁੰਚ ਬਣਾਈ ਹੈ। ਪਰ ਜਦੋਂ ਕੋਈ
ਧਰਨਾ ਮੁਜ਼ਾਹਰਾ ਹੁੰਦਾ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਤਾਂ ਪ੍ਰੋਟੈਸਟ ਜਾਂ ਕੋਈ ਹੋਰ ਪ੍ਰੋਟੈਸਟ ਹੁੰਦਾ, ਤਾਂ ਉਸ ਟਾਈਮ 'ਤੇ ਜਿਹੜਾ ਟਾਵਰ ਨੂੰ ਨੁਕਸਾਨ ਪਹੁੰਚਾਉਣ ਵਾਲੇ ਵਿਅਕਤੀ ਅਤੇ ਇੰਟਰਨੈੱਟ ਕਨੈਕਸ਼ਨ ਇੰਟਰਪਟ ਕਰਨ ਵਾਲੇ ਵਿਅਕਤੀਆਂ ਨੂੰ ਹੁਣ 3 ਸਾਲ ਦੀ ਸਜ਼ਾ ਅਤੇ ਜੁਰਮਾਨਾ ਭੁਗਤਣਾ ਪਵੇਗਾ। ਮੇਰੀ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਅਤੇ ਕਮੈਂਟ ਕਰੋ। ਧੰਨਵਾਦ।